ਨਿਕਲਾ ਉਹ ਗੱਡੀ ਲੈ ਕੇ।
ਮੈਂ ਨਿਕਲਾ ਉਹ ਗੱਡੀ ਲੈ ਕੇ।
ਉਹ ਤੇਲ ਜਿਹਾ ਬਾਹਲਾ ਲਾਤਾ ਯਾਰ, ਅੱਜ ਧੁੱਪ ਵੀ ਚੰਗੀ ਚੜੀ ਆ, ਨਹਾ ਲਈਏ ਯਾਰ ਹਨਾ। ਉਹ ਲੰਡੂ ਪਰਾਉਣਿਆ, ਕੀ ਕਰੀ ਜਾਂਦਾ?
ਹੈਂ? ਓ ਯਾਰ ਪਾਣੀ ਤੱਤਾ ਕਰਦਾ ਸੀ, ਮੈਂ ਕਿਹਾ ਨਹਾ ਲਈਏ, ਐਵੇਂ ਨਹਾਉਣਾ ਸੀ।
ਪਾਣੀ ਤੱਤਾ ਕਰਦਾ ਸੀ? ਹਾਂ, ਨਹਾਉਣਾ ਸੀਗਾ। ਆ ਧੂੰਆਂ ਇੰਨਾ ਕੀਤਾ, ਕੀ ਗੱਲ?
ਓਹੋ, ਇਹ ਨਾ ਅੱਜ ਆਪਾਂ ਸਾਗ ਰੱਖਿਆ ਸੀਗਾ, ਮੈਂ ਕਿਹਾ ਸਾਗ ਖਾ ਲਈਏ ਅੱਜ।
ਠੀਕ ਆ, ਚੱਲ ਮੈਂ ਨਹਾਉਣਾ ਫਿਰ।
ਹੈਂ?
ਕੜੀ ਸਾਂਭ ਕੇ ਰੱਖੀ, ਕਿਤੇ ਵੇਚ ਨਾ ਦਈ।
ਉਹ ਸਾ ਉਹ ਨਹੀਂ ਵੇਚਦੇ, ਨਹੀਂ ਵੇਚਦੇ।
ਤੇਰੇ ਮੁੱਲ ਤੋਂ ਮਹਿੰਗੀ ਆ ਇਹ।
ਮੈਂ ਕੋਈ ਨੀ, ਕੋਈ ਨੀ, ਕੋਈ ਨੀ। ਓਏ ਉਹ ਸਾਲਾ ਸਾਹਿਬ ਜੀ, ਪਾਣੀ ਦਾ ਪਾਣਾ, ਉਹ ਐਂ ਕਿਵੇਂ ਨਹਾ ਲੂੰਗੇ?
ਉਹ ਤੂੰ ਪਾ ਕੇ ਲਿਆ,
ਉਹ ਲੈ ਆਉਣਾ, ਲੈ ਆਉਣਾ। ਕਿੱਧਰ ਫਸਾਏ ਮੇਰੇ ਸਾਲਿਆਂ ਨੇ, ਕਿੱਧਰ ਫਸਾਤੇ।
ਜਲਦੀ ਕਰ।
ਉਹ ਪ੍ਰਾਹੁਣਿਆ, ਉਹ ਪ੍ਰਾਹੁਣਿਆ, ਚੱਗੜਾ ਮਰਾਦਾ ਓਏ ਬੜਾ ਯਾਰ। ਹੁਣ ਇਹਨੂੰ ਕਿੱਥੇ ਰੱਖਾਂ? ਮੇਰੇ ਸਾਲੇ ਦਾ ਇਹਦਾ ਕੁਛ ਹੋ ਗਿਆ ਤਾਂ ਇਹਦਾ ਪੰਗਾ ਪੈ। ਇੱਥੇ ਹੀ ਧਰ ਦਿੰਦੇ। ਉਹ
ਉਹ ਜੋਰਿਆ ਕਿੱਧਰ ਮਰ ਗਿਆ? ਆ ਜਾ, ਲਿਆ ਪਾਣੀ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਭਰੀ ਤਾਂ ਪਈ ਸੀ ਬਾਲਟੀ। ਉਹ ਇਹਦੇ ਸਾਲਿਆਂ ਦੇ ਚੱਕੇ ਨੇ। ਉਹ ਲਓ ਜੀ।
ਰੱਖ ਦੇ।
ਪਹਿਲੀ ਮੁਲਾਕਾਤ ਵਿੱਚ ਸੋਹਣਿਆ, ਲੁੱਟ ਲਿਆ ਮੈਨੂੰ ਪੱਟ ਹੋਣਿਆ। ਕੋਰੇ ਕਰ ਦਿੱਤਾ ਕੀ ਕਿਤੇ ਲੱਗਦਾ ਨਾ ਜੀ ਕੋਈ ਸੱਜਰੀ ਸਵੇਰ ਜੇ ਪਰੌਣਿਆ।
ਮੇਰੇ ਸਾਲੇ ਦੇ। ਹੈਂ? ਹੈਂ?
ਪਹਿਲੀ ਮੁਲਾਕਾਤ ਵਿੱਚ ਸੋਹਣਿਆ।
ਮੇਰੀ ਗੱਲ ਸੁਣ, ਆਪਣੇ ਨਾ ਇਹ ਚੀਜ਼ਾਂ ਨਾ ਇੱਥੇ ਨਹੀਂ ਚੱਲਦੀਆਂ, ਤੂੰ ਆਪ ਨਾ ਇਹ ਕੁਛ।
ਤੂੰ ਕੌਣ ਹੁੰਨਾ ਵੇ ਮੋਇਆ ਮੈਨੂੰ ਕਹਿਣ ਵਾਲਾ?
ਓਹੋ, ਮੇਰੀ ਗੱਲ ਤਾਂ ਸੁਣ।
ਦੱਸ ਫੇਰ, ਤੂੰ ਮੇਰੇ ਤੇ ਊਂ ਹੀ ਮੱਚੀ ਜਾਂਦਾ ਰਹਿਣਾ।
ਉਹ ਉਹ ਸਾਲੇ ਹਾਰੇ, ਗੱਲ ਸੁਣ, ਆਏ ਨਾ ਚੰਗਾ।
ਨਹੀਂ, ਮੈਨੂੰ ਨਾ ਮੱਤਾ ਸਿਖਾ ਕੋਈ ਵੀ।
ਉਹ ਮੇਰੀ ਗੱਲ ਤਾਂ ਸੁਣ ਲੈ ਇੱਕ ਮਿੰਟ। ਉਹ ਓਏ ਆਏ ਨਾ ਚੰਗਾ ਨਹੀਂ ਲੱਗਦਾ ਇੱਥੇ।
ਕੀ ਸੁਣਾਏਗਾ, ਲੈ ਦੱਸ। ਕੀ ਚੰਗਾ ਨਹੀਂ ਲੱਗਦਾ?
ਓਏ ਆਪਣਾ ਫੇਰ ਵੀ ਆਪਣੇ ਘਰੇ ਨਾ ਗਾਣੇ ਗੂਣੇ ਨਹੀਂ ਗਾਈਦੇ। ਤੇ
ਨਹੀਂ, ਕੁਛ ਨਹੀਂ ਹੁੰਦਾ, ਮੈਨੂੰ ਤਾਂ ਮੇਰਾ ਸਾਹਿਬ ਤਾਂ ਕੁਛ ਕਹਿੰਦਾ ਨਹੀਂ।
ਹਾਂ, ਤੇਰਾ ਸਾਹਬ, ਤੇਰਾ ਸਾਹਬ ਨੂੰ ਜਾਣਦਾ ਮੈਂ, ਵੱਡੇ ਬੈਲੀ ਨੂੰ ਤੇਰੇ।
ਹਾਂ, ਬੁਲਾਵਾਂ ਫੇਰ ਹੁਣੇ, ਪਤਾ ਲੱਗ ਜਾਣਾ ਤੈਨੂੰ।
ਉਹ ਨਹੀਂ ਨਹੀਂ, ਬੁਲਾਉਣ ਵਾਲੀ ਤਾਂ ਕੋਈ ਗੱਲ ਨਹੀਂ। ਮੈਂ ਤੈਨੂੰ ਐਂ ਕਹਿੰਦਾ, ਚੱਲ ਤੂੰ ਗਾਣੇ ਗੂਣੇ ਤਾਂ ਸੁਣਾ ਲੈ, ਸਾਡੇ ਕੋਈ ਬੈਲੀਆਂ ਬੂਲੀਆਂ ਵਾਲਾ ਗਾਣਾ ਵੀ।
ਸੁਣਾਵਾਂ ਤੈਨੂੰ ਹੁਣੇ ਕਿ ਤੁਰੇਂਗਾ?
ਸਾਨੂੰ ਵੈਲੀਆਂ ਵਾਲਾ ਗਾਣਾ ਸੁਣਾ ਦੇ ਕੋਈ ਕੋਈ ਵੀ ਸੋਹਣਾ ਜਿਹਾ ਵੈਲੀਆਂ ਵਾਲਾ, ਜਿਹੜਾ
ਗਾਣੇ ਤੈਨੂੰ ਕਿਹੜਾ ਬੈਲੀ ਵਾਲਾ ਸੁਣਾਵਾਂ ਤੈਨੂੰ ਦੱਸ? ਹਾਂ ਸੁਣਾਉਣੀ ਆ ਤੈਨੂੰ ਗਾਣਾ ਬੈਲੀਆਂ ਵਾਲਾ।
ਵੈਲੀਆਂ ਵਾਲੇ ਗਾਣਾ, ਜਿਵੇਂ ਉਹ ਨੀ ਉਹ ਵਿੱਚ।
ਤੇਰੇ ਤੇਰੇ ਮਤਲਬ ਦਾ ਇੱਕ ਗਾਣਾ ਹੈਗਾ, ਉਹ ਸੁਣਾ ਦਿੰਨੀ ਆ ਤੇ ਤੁਰਦਾ ਲੱਗੀ ਇੱਥੋਂ ਫਿਰ।
ਹੈਂ? ਹਾਂ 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 ਦੱਸ, ਸੁਣਾ ਸੁਣਾ।
ਹਾਂ, ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਣਾ।
ਕਿਉਂ, ਅਮਲੀ ਦਸ ਬੰਦੇ ਨੀ ਗੇ?
ਨਹੀਂ ਕਿਤੇ ਤੂੰ ਬੰਦਾ ਕਿੱਥੋਂ ਲੱਗਦਾ ਤੂੰ ਹੈ?
ਉਹ ਜਾ ਤੂੰ, ਇਹ ਅਮਲੀਆਂ ਆਏ ਨੀ ਗਾਣਾ ਸੁਣਾਉਣਾ, ਉਹ ਸੁਣਾ ਦੇ। ਉਹ ਹਾਂ, ਓਏ ਉਹ ਗਾਣਾ ਇੱਕ ਉਹ ਨੀ ਗਾ, ਉਹ ਵਿੱਚ ਪੀੜਾਂ ਦੇ ਪੈਣ ਪਟਾਕੇ, ਉਹ ਆਪਣਾ ਹੀ ਗਾਇਆ, ਉਹ ਮੇਰਾ ਲਿਖਿਆ ਹੋਇਆ।
ਨਹੀਂ ਮੈਨੂੰ ਨਹੀਂ ਆਉਂਦੇ ਹੋਰ ਤੇਰੇ ਵਾਸਤੇ ਗਾਣੇ ਗੁਣੇ। ਹਾਂ ਨਹੀਂ ਨਹੀਂ, ਮੈਂ ਨਹੀਂ ਹੁਣ ਕੁਛ ਵੀ ਸੁਣਾਉਂਦੀ। ਮੈਨੂੰ ਤਾਂ ਆਪਦੀ video ਤੱਕ ਮਤਲਬ ਆ, ਮੈਂ ਕਿਉਂ ਨਹੀਂ, ਮੈਂ ਨਹੀਂ ਸੁਣਾਉਂਦੀ ਕੁਛ ਵੀ।
ਲੈ video ਤੱਕ ਮਤਲਬ ਹੈ। ਚੱਲ ਭਾਈ, ਮੇਰਾ ਤਾਂ ਫਰਜ਼ ਹੈ ਸਿਖਾਉਣ ਦਾ ਤੁਹਾਨੂੰ, ਆਪੇ ਤੁਸੀਂ ਦੇਖ।
ਹਾਂ ਚੱਲ ਚੱਲ ਹੁਣ ਜਾਂਦਾ ਲੱਗ ਤੂੰ। ਹਾਂ ਨਹੀਂ ਦੱਸੂਗੀ ਉਹਨੂੰ, ਦੇਖ ਲੈ।
ਹਾਂ, ਵੱਡੇ ਬੈਲੀ ਨੂੰ ਜਾਣਦਾ ਮੈਂ ਉਹਨੂੰ, ਵੱਡੇ ਬੈਲੀ ਆ ਜੇ ਆ ਜੇ, ਕੋਈ ਚੱਕਰ ਨਹੀਂ ਐਡੀ।
ਹਾਂ ਦੱਸੂਗੀ ਫਿਰ, ਭੱਜਦਾ ਹੁੰਨਾ ਤੂੰ। ਕੋਈ ਨਹੀਂ ਫਿਰ ਆ ਜਾਣ ਤੇ ਤੇਰੀ ਖੈਰ ਖਬਰ ਤਾਂ ਅੱਜ ਦੇਖ ਲੈਨੇ ਅਸੀਂ।
ਉਹ ਕੋਈ ਨਹੀਂ ਕੋਈ ਨਹੀਂ, ਮੈਂ ਜਾਣਦਾ, ਮੈਂ ਉਹਨੂੰ ਜਾਣਦਾ।
ਹੂੰ ਜਾਣਦਾ ਤੂੰ।
ਆਹ ਜਾਣ।
ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਣਾ। ਇੱਕ ਤਾਂ ਜੋਰੇ ਨੇ ਇੰਨਾ ਦਿਮਾਗ ਖਰਾਬ ਕਰਦਾ, ਇੱਕ ਧੁੱਪ ਨਹੀਂ ਨਿਕਲਦੀ। ਆਹ ਮੰਜਾ ਹੀ ਇੱਧਰ ਨੂੰ ਘੁਮਾਉਣੀ ਆ, ਫੇਰ ਆਊਗੀ ਧੁੱਪ। ਮੱਚ ਜਾਣਾ ਸਾਰੀ ਧੁੱਪ ਰੋਕ ਕੇ ਬੈਠ ਗਿਆ ਸੀਗਾ। ਹੁਣ ਸਹੀ ਆ, ਹੁਣ ਬਹਿਨੇ ਆਪਾਂ ਤਾਂ ਇੱਥੇ video ਬਣਾਵਾਂਗੇ ਬੈਠ ਕੇ ਸੋਹਣੀ ਸੋਹਣੀ ਆ। ਹਾਏ ਚਲੋ ਜੀ।
ਓਏ ਨੀ ਡੋਲਿਆਂ 'ਚ ਜਾਨ ਥੰਮ ਦਈ ਦਾ ਤੂਫਾਨ।
ਐ ਅੱਜ ਤਾਂ ਮੇਰੇ ਸੂਟ ਨਾਲ ਦੀ ਮੈਚਿੰਗ ਕਰੀ ਫਿਰਦਾ ਹੈ। ਸੋਹਣਾ ਤਾਂ ਤੂੰ ਫੇਰ ਵੀ ਨਹੀਂ ਲੱਗਦਾ, ਜਿੰਨਾ ਮਰਜ਼ੀ ਪਾ ਲਾ ਕੁਛ।
ਉਹ ਸੋਹਣੇ ਸਾਣੇ ਦਾ ਨਹੀਂ ਹੁੰਦਾਗਾ, ਤੈਨੂੰ ਪਤਾ ਨਹੀਂ, ਜੱਟ ਸੋਹਣੇ ਸਾਣੇ ਦੇ ਹੁੰਦੇ ਨਹੀਂ ਰੱਖਦਾ।
ਆਹ ਸੋਹਣੇ ਨੀ ਲੱਗਦਾ। ਹੁਣ ਤਾਂ ਆਇਆ ਦੋ ਦਿਨ ਉੱਧਰ ਰਹਿਣਾ ਤੇ ਦੋ ਦਿਨ ਇੱਧਰ ਆ ਜਾਨਾ। ਬਹਿ ਜਾ ਇੱਕ ਪਾਸੇ ਟਿਕ ਕੇ, ਨਾ ਘਰੇ ਟਿਕਦਾ ਨਾ ਉੱਧਰ ਟਿਕਦਾ। ਦੂਜੇ ਦਿਨ ਮਿੰਟ 'ਚ ਜ਼ਮਾਨਤ ਪਤਾ ਨੀ ਕਿਹੜਾ ਕੰਜਰ ਕਰ ਆਉਂਦਾ ਤੇਰੀ।
ਓਏ ਜੱਟ ਜੇਲ੍ਹ ਦੀਆਂ ਨਹੀਂ ਖਾਂਦਾ ਬਾਹਲਾ ਟਾਈਮ।
ਹਾਂ ਆ ਨਹੀਂ ਖਾਂਦਾ ਜੇਲ੍ਹ ਦੀਆਂ, ਤਾਂ ਹੀ ਫਿਰ ਘਰੇ ਬਹਿ ਟਿਕ ਕੇ। ਹਾਂ ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਜੋਰਾ ਕੀ ਕਹਿ ਕੇ ਗਿਆ ਮੈਨੂੰ? ਮੈਨੂੰ ਕਹਿੰਦਾ ਸੀ ਗਾਣੇ ਸੁਣਾ ਦੇ ਤੂੰ। ਹਾਂ ਸਮਝਾ ਲਾ ਉਹਨਾਂ ਨੂੰ।
ਕੀ ਕਹਿੰਦਾ ਸੀ ਮੇਰਾ ਸਾਲਾ ਉਹ?
ਹਾਂ ਨਹੀਂ ਪਰ ਬਾਹਲਾ ਮਾਰੀ ਮੂਰੀ ਨਾ, ਧੱਕਾ ਵੀ ਨਾ ਕਰੀ ਉਹਨਾਂ ਨਾਲ।
ਉਹਨੂੰ ਡਰ ਨਹੀਂ ਮੇਰਾ? ਕਿਉਂ ਧੱਕਾ ਚੱਲਦਾ ਸਾਡਾ ਤਾਂ ਕਰਾਂਗੇ।
ਰਹਿਣ ਦੇ ਤੂੰ ਕਰਦਾ ਧੱਕਾ ਨਹੀਂ, ਉਹਦੇ ਬਸ ਸੱਟ ਕਿਤੇ ਵੱਜ ਜੂਗੀ, ਕਿਤੇ ਉਹਨੂੰ ਮਾਰਨ ਕੁੱਟਣ ਲੱਗ ਜੇ ਤੂੰ।
ਹਾਂ ਉਹਨੂੰ ਮੇਰੇ ਸਾਲੇ ਨੂੰ ਮੇਰਾ ਡਰ ਨਹੀਂਗਾ? ਕੀ ਕਹਿੰਦਾ ਕੀ ਸੀ?
ਨਹੀਂ ਡਰ ਤਾਂ ਕਾਹਦਾ ਨਾ, ਤਾਂ ਹੀ ਤਾਂ ਮੈਨੂੰ ਛੇੜਦਾ ਸੀ ਆ ਕੇ ਫਿਰ।
ਆ ਜਾਣ ਦੇ, ਉਹਦੇ ਨਾਲ ਤਾਂ ਕਰਦਾ ਮੇਰੇ ਸਾਲੇ ਨਾਲ ਗੱਲ।
ਹਾਂ
ਤੇ ਜਵਾਕ ਕਿੱਥੇ ਭੇਜੇ ਆ? ਆਪ ਰੀਲਾਂ ਤੇ ਜ਼ੋਰ ਦਿੰਨੀ ਰਹਿਨੀ ਆ।
ਜਵਾ ਨਹੀਂ ਜਵਾਕ ਇੱਥੇ ਫਿਰਦੇ ਹੋਣੇ, ਮੈਂ ਕਿੱਥੇ ਭੇਜੇ ਨੇ? ਉਹ ਵੀ ਤੇਰੇ ਵਰਗੇ ਨੇ, ਘਰੇ ਨੀ ਟਿਕ ਕੇ ਬਹਿੰਦੇ।
ਉਹ ਤੂੰ ਆਪਦੀਆਂ ਰੀਲਾਂ 'ਚ ਧਿਆਨ ਦਿੰਨੀ ਰਹਿਨੀ ਆ, ਘਰ 'ਚ ਵੀ ਧਿਆਨ ਦੇ ਲਿਆ ਕਰ।
ਘਰ 'ਚ ਕਿਉਂ ਨਾ ਹੁਣ ਹੈਗਾ ਤਾਂ ਹੈਗਾ ਧਿਆਨ।
ਆ ਸਾਗ ਧਰਿਆ ਮੇਰਾ ਸਾਲਾ ਜੋਰਾ ਕਿੱਥੇ ਮਰ ਗਿਆ?
ਪਤਾ ਨੀ ਕਿੱਧਰ ਗਿਆ। ਘੜੀ ਫੜਾਤੀ ਸੀ ਕਿ ਤੂੰ ਉਹਨੂੰ ਦੇ ਦੇ ਗਿਆ ਕਿ ਨਹੀਂ?
ਹਾਂ ਘੜੀ ਉਹਦੇ ਕੋਲੇ ਆ, ਕਿਤੇ ਵੇਚ ਕੇ ਨਾ ਖਾ ਜੇ ਮੇਰਾ ਸਾਲਾ, ਇਹਦੇ ਨਾਲ ਕਰਦਾ ਗੱਲ, ਆਉਣ ਦੇ ਸਹੀ।
ਦੇ ਕੇ ਗਿਆ ਕਿ ਨਹੀਂ? ਮੈਨੂੰ ਨਾ ਕਹੀ ਮੁੜ ਕੇ ਫੜਾਤੀ ਫਿਰ ਤੂੰ ਉਹਨੂੰ, ਮੈਨੂੰ ਕਾਹਤੋਂ ਨੀ ਫੜਾਈ ਤੂੰ?
ਓਏ ਉੱਥੇ ਜੋਰਾ ਹੀ ਸੀਗਾ, ਹੁਣ ਤੂੰ ਹੈ ਨਹੀਂ ਸੀ, ਤੂੰ ਕਿਤੇ ਦਿਸਦੀ ਆ, ਰੀਲਾਂ ਤੇ ਜ਼ੋਰ ਦਿੱਤਾ ਰਹਿੰਦਾ ਤੇਰਾ ਤਾਂ।
ਨਹੀਂ ਨਹੀਂ, ਉਹਨੂੰ ਮੈਂ ਮੈਨੂੰ ਮੈਨੂੰ ਨਹੀਂ ਮਿਲਿਆ, ਉਹ ਤਾਂ ਬਾਹਰੋਂ ਬਾਹਰ ਨਾ ਚਲਾ ਗਿਆ ਹੋਵੇ, ਦੇਖ ਲੈ ਪਹਿਲਾਂ।
ਆ ਜਾਣ ਦੇ, ਕਰਦਾ ਗੱਲ।
ਕਿ ਤੇਰੀ ਘੜੀ ਇੰਨੀ ਮਹਿੰਗੀ ਘੜੀ ਆ, ਠੀਕ ਆ, ਸੱਤਰ ਅੱਸੀ ਹਜ਼ਾਰ ਦਾ ਉਹਦਾ ਲੈ ਕੇ ਘੜੀ ਤੇ ਤੂੰ ਹੁਣ ਉਹਨੂੰ ਚੁਕਾਤੀ।
ਕੋਈ ਨਹੀਂ, ਆ ਜਾਣ ਦੇ, ਕਰ ਲੈਣਾ ਗੱਲ ਇਹਦੇ ਨਾਲ। ਇਹਦੀ ਕੱਢਦਾ ਬਦਮਾਸ਼ੀ ਜੋਰੇ ਦੀ ਵੀ।
ਹਾਂ, ਉਹ ਤਾਂ ਕਹਿੰਦਾ ਮੈਂ ਕਾਹਤੋਂ ਡਰਦਾ।
ਤੋੜਦਾ ਮੇਰੇ ਸਾਲੇ ਦੀਆਂ ਲੱਤਾਂ ਇਹਦੀਆਂ।
ਉਹ ਨੀ ਡਰਦਾ ਡਰਦਾ ਤੇ ਇੱਥੋਂ ਤਾਂ ਨੀ ਡਰਦਾ ਜਮਾ ਵੀ।
ਡਰਨ ਤਾਂ ਲਾ ਦੂੰ, ਵੱਡੇ ਵੀ ਡਰਨਗੇ।
ਪਰ ਨਹੀਂ, ਬਾਲਾ ਨੀ, ਬਾਲਾ ਨਾ ਕੁੱਟੀ, ਉਹ ਤਾਂ ਮਰਿਆ ਸੱਪ ਗਲ ਪੈ ਜਾਊਗਾ ਤੇਰੇ।
ਉਹ ਕਾਲਾ ਜਿਹਾ ਤਾਂ ਨਹੀਂ ਤੈਨੂੰ ਕੁਝ ਬੋਲਿਆ ਸੀਗਾ?
ਨਹੀਂ, ਉਹ ਤਾਂ ਵਿਚਾਰਾ ਆਇਆ ਵੀ ਨਹੀਂ। ਨਾਲੇ ਮੇਰੀ ਗੱਲ ਸੁਣ, ਤੂੰ ਬਾਹਲਾ ਗੋਰਾ ਉਹਨੂੰ ਕਾਲਾ ਕਹੀ ਜਾਂਦਾ ਤੂੰ, ਹੈਂ? ਐ ਕਿਸੇ ਦੀ ਬੇਇੱਜ਼ਤੀ ਕਰਦਾ ਤੂੰ। ਹਾਂ, ਤੂੰ ਬਾਹਲਾ ਗੋਰਾ, ਤੂੰ ਕਿਸੇ ਬਾਰੇ ਐ ਕਹਿਣਾ ਕਾਲਾ ਕਾਲਾ, ਤੂੰ ਕਿੱਡਾ ਗੋਰਾ, ਆਪ ਵੀ ਤਾਂ ਕਾਲਾ ਹੀ ਆ ਤੂੰ। ਦੱਸੀ
ਉਹ ਮੈਥੋਂ ਸਾਰਾ ਪਿੰਡ ਡਰਦਾ ਤੇ ਤੂੰ ਮੈਨੂੰ ਸਮਝਦੀ ਕੀ ਆ?
ਕੀ ਸਮਝਦੀ ਆ ਤੈਨੂੰ ਮੈਂ? ਤੂੰ ਕਿਸੇ ਨੂੰ ਐ ਕਹੀ ਜਾਂਦਾ ਕਾਲਾ ਲੱਗਦਾ ਉਹ ਵਿਚਾਰਾ।
ਉਹ ਕਾਲਾ ਜਿਹਾ ਹੋਰ ਕੀ ਆ,
ਨਹੀਂ, ਉਹ ਤਾਂ ਬਾਹਲਾ ਸਿਆਣਾ ਵਿਚਾਰਾ, ਉਹ ਦੂਜਾ ਜੋਰਾ ਹੀ ਆ ਬੇੜਾ ਬੈਠੀ ਦਾ, ਉਹ ਕਰਦਾ ਸਾਰੇ ਪੰਗੇ।
ਇੱਕੋ ਜਿਹੀ ਆ ਇਹ ਸਾਲੇ ਮੇਰੇ।
ਨਹੀਂ, ਤੈਨੂੰ ਨਹੀਂ ਪਤਾ, ਤੇਰੀ ਘੜੀ ਦਾ ਕਰ ਲੈ ਖਿਆਲ, ਲੈ ਕੇ ਟੱਪ ਗਿਆ ਉਹ, ਦੇਖ ਲਾ।
ਕੋਈ ਨਹੀਂ, ਘੜੀ ਦਾ ਤਾਂ ਮੈਂ ਕਰ ਲੂੰਗਾ।
ਮੁੜ ਕੇ ਮੇਰੇ ਪੇਕੇ ਮੇਰੇ ਪੇਕੇ ਦੇ ਕੇ ਗਏ ਸੀ ਤੈਨੂੰ ਇੰਨੀ ਮਹਿੰਗੀ ਘੜੀ, ਹੋਰ ਤੇਰੀ ਕਿੱਥੇ ਔਕਾਤ ਆ?
ਆ ਤੂੰ ਕੰਮ ਧੰਦੇ 'ਚ ਧਿਆਨ ਰੱਖ ਕਰਿਆ ਕਰ।
ਲੈ ਤੂੰ ਲੈ ਲੇਗਾ ਘੜੀ ਐਡੀ ਮਹਿੰਗੀ, ਦੱਸ ਮੈਨੂੰ। ਹਾਂ, ਪਿੰਡ 'ਚ ਡਰਦੇ ਨੇ, ਪਿੰਡ ਵਾਲੇ ਡਰਦੇ ਹੋਣੇ ਤੇ ਤੂੰ ਮੈਂ ਨੀ ਡਰਦੀ।
ਡਰਨ ਤਾਂ ਮੈਂ ਲਾ ਦੂੰਗਾ ਤੈਨੂੰ ਵੀ।
ਕਾਹਤੋਂ ਲਾਏਗਾ ਡਰਨ, ਦੱਸ ਮੈਨੂੰ?
ਆ ਕੰਮ ਨਹੀਂ ਧੰਦਾ ਨਹੀਂ ਕਰਦੀ ਤੂੰ।
ਨਹੀਂ ਕਰਦੀ ਮੈਂ, ਰੱਖੀ ਹੋਈ ਆ ਕੰਮ ਵਾਲੀ ਮੈਂ।
ਹਾਂ ਤੂੰ ਨਾ ਕਰੀ।
ਨਹੀਂ, ਮੈਂ ਤਾਂ ਨਹੀਂ ਕਰਦੀ।
ਹਾਂ ਉਹ ਸਾਗ ਰਿੱਝੀ ਜਾਂਦਾ, ਸਾਗ ਨਹੀਂ ਵੀ ਨਿਗਾਹ ਮਾਰ ਲਾ, ਉੱਬਲ ਉੱਬਲ ਕੇ ਚੁੱਲ੍ਹੇ 'ਚ ਪਈ ਜਾਂਦਾ।
ਤੂੰ ਦੇਖ ਲਾ, ਤੂੰ ਦੇਖ ਲਾ ਉੱਠ ਕੇ, ਤੈਥੋਂ ਨਹੀਂ ਦੇਖਿਆ ਜਾਂਦਾ, ਤੂੰ ਘਰ ਦਾ ਹੈ ਨਹੀਂ ਕੁਛ ਲੱਗਦਾ। ਦੱਸ, ਤੂੰ ਘਰ ਦਾ ਜੀ ਨਹੀਂ? ਐ ਕਹਿ ਦੇਣਾ ਮੈਂ ਬਸ ਇੱਧਰ ਫਿਰ ਲੈ ਉੱਧਰ ਫਿਰ ਲੈ, ਗੇੜੇ 'ਚ ਕੱਢਦਾ ਰਹਿਣਾ ਗਲੀਆਂ 'ਚ ਬਸ ਪਿੰਡ 'ਚ, ਹੋਰ ਤੈਨੂੰ ਕੀ ਚਾਹੀਦਾ ਕੰਮ?
ਉਹ ਬੁੜੀਆਂ ਦੇ ਕੰਮ ਹੁਣ ਬੰਦੇ ਥੋੜੀ ਕਰਨਗੇ।
ਨਹੀਂ ਕੋਈ ਨੀ, ਤੂੰ ਦੇਖ ਲੈ ਉੱਠ ਕੇ, ਕੁਛ ਨਹੀਂ ਹੁੰਦਾ, ਮੈਂ ਤਾਂ ਨਹੀਂ ਦੇਖਦੀ।
ਉਹ ਤੇਰਾ ਤਾਂ ਇਹੀ ਰੰਡੀ ਰੋਣਾ ਰਹਿੰਦਾ ਏ। ਮੈਂ ਤਾਂ ਪਹਿਲਾਂ ਜੋਰੇ ਨੂੰ ਦੇਖਦਾ ਮੇਰੇ ਸਾਲੇ ਨੂੰ।
ਰਹਿੰਦਾ ਦੇਖਿਆ ਜਾ। ਲੈ ਮਨਾ ਆਪ ਨੂੰ ਹੀ ਵੇਖਣਾ ਪੈਣਾ, ਇਹਨੇ ਤਾਂ ਕੁਛ ਨਹੀਂ ਕਰਨਾ, ਆਪ ਤਾਂ ਤੁਰ ਗਿਆ ਬਾਹਰ। ਵਾਹਿਗੁਰੂ, ਲੈ ਦੇਖਦੀ ਹਾਂ ਹੁਣ ਮੈਂ ਆਪ ਹੀ। ਹਾਏ ਵਾਹਿਗੁਰੂ, ਮੇਰੇ ਤਾਂ video ਤੇ ਔਖੇ ਹੁੰਦੇ ਨੇ ਸਾਰੇ, ਕੀ ਕਰਾਂ। ਸਾਗ ਆਪ ਤਾਂ ਦੇਖਦੀ ਹਾਂ, ਉਹਨੇ ਤਾਂ ਦੇਖਿਆ ਨਹੀਂ, ਇਹਨੂੰ ਵੀ ਟਾਈਮ ਲੱਗੂਗਾ ਹਜੇ, ਉੱਚੀ ਜਾਂਦਾ ਹਜੇ ਸਾਗ ਮੇਰਾ।
ਉਹ ਮੇਲ ਕਰਾ ਦੇ ਰੱਬਾ ਸੋਹਣੀ ਕੁੜੀ ਦੇ ਨਾਲ। ਆ ਗੋਹਾ ਚੱਕ ਚੱਕ ਕੇ ਨਾ ਆ ਮਾਲ ਹੀ ਟੁੱਟ ਗਿਆ। ਇੱਥੇ ਆਉਂਦੇ। ਆਏ ਓਏ, ਉਹ ਪੱਠੇ ਪੁੱਠੇ ਚਾਹੀਦੇ ਆ ਤੈਨੂੰ। ਆਏ ਓਏ ਰੱਬਾ, ਮਾਲ ਇਹਦਾ ਤਾਂ ਸਾਰਾ ਜੋਰਾ ਝੋਲਾ ਵੀ ਲੈ ਗਿਆ ਮੇਰਾ। ਚਲੋ, ਇਹ ਤਾਂ ਮਿਰਜ਼ਾਪੁਰ ਵਾਲਾ ਮਾਲ ਸੀ ਉਹ ਚ।
ਹਾਂਜੀ, ਕੀ ਹਾਲ ਚਾਲ ਨੇ ਜੀ?
ਆ ਫੇਰ ਆ ਗਿਆ ਬਿਮਾਰੀ ਜਾਣਾ ਇੱਥੇ।
ਉਹ ਪਾਥੀ ਤਾਂ ਪਾ ਲਓ ਇਹ ਚ।
ਤੂੰ ਵਗ ਜਾ, ਵਗ ਜਾ, ਕਿਉਂ ਇੱਥੇ ਆ ਕੇ ਪੰਗੇ ਲੈਣਾਗਾ?
ਉਹ ਉਹ ਪੰਗੇ ਨੂੰ ਸਾਗ ਤਾਂ ਹਜੇ ਰਿੱਝਿਆ ਨਹੀਂ ਤੇ ਮੈਂ ਬਣਾ ਦੇਣਾ ਸਾਗ।
ਤੂੰ ਸਾਗ ਤੋਂ ਕੀ ਲੈਣਾਗਾ? ਤੂੰ ਵਗ ਜਾ ਜਾ।
ਉਹ ਸਾਗ ਖਾਵਾਂਗੇ ਮਿਲ ਕੇ, ਲੈ, ਮਿਲ ਕੇ ਖਾਵਾਂਗੇ ਸਾਗ।
ਕਿੱਥੇ ਰੋਡੇ ਲਾ ਰੱਖੇ ਆ ਇਹਨਾਂ ਨੇ ਇੱਥੇ।
ਬਾਈ ਕਿੱਧਰ ਸੀ ਤਾਂ ਬਾਈ ਕਿੱਧਰ ਗਿਆ?
ਬਾਈ ਆ ਗਿਆ, ਤੈਨੂੰ ਕੁੱਟ ਦੂਗਾ, ਤੂੰ ਵਗ ਜਾ। ਕਿਉਂ ਪੰਗੇ ਲੈਣਾ ਐਵੇਂ?
ਇਹ ਕਿਸੇ ਤੋਂ ਨਹੀਂ ਡਰਦੇ ਅਸੀਂ, ਬੈਲੀ ਹੁੰਦੇ ਆ ਬੈਲੀ।
ਡਰਦੇ ਨੀ, ਕੋਈ ਨਾ ਲੱਗ ਜੂਗਾ ਪਤਾ ਜਦੋਂ ਪੰਗਾ ਪੈ ਗਿਆ।
ਅੱਛਾ ਲੈ ਪਾਥੀ ਦਾ ਬਾਰੇ ਚ।
ਮੈਂ ਇੱਥੋਂ ਨਾ ਤੂੰ ਸਿਰ 'ਚ ਮੱਧਨੀ ਨਾ ਖਾ ਲਈ, ਤੁਰ ਜਾ ਚੁੱਪ ਕਰਕੇ ਵਗ ਜਾ ਤੂੰ।
ਓਏ ਹੱਥ 'ਚ ਤਾਂ ਤੇਰੇ ਚਮਚਾ, ਤੂੰ ਮਦਨੀ ਕਿੱਧਰ?
ਆ ਵੇ ਆ ਵੇ ਆ ਦੇ ਵੱਜੂਗੀ ਤੇਰੇ ਸਿਰ 'ਚ।
ਓਏ ਦੱਸ,
ਵੇ ਤੂੰ ਵਗ ਜਾ, ਵਗ ਜਾ, ਮੈਂ ਮੋਹਣੇ ਬਦਮਾਸ਼ ਨੂੰ ਦੱਸਤਾ ਨਾ ਤੇਰੀ ਹੱਡੀ ਪਸਲੀ ਤੋੜ ਦੂੰ, ਢਾਈ ਤੇਰੇ 'ਚ ਸਾਹ ਗੇ, ਮਰ ਜਾ ਤੂੰ, ਨਿਕਲ ਜਾ ਇੱਥੋਂ।
ਓਏ ਕਿਹੜੇ ਢਾਈ ਸਾਹ ਸਾਡੇ 'ਚ ਜ਼ੋਰ ਬਣਾ ਕਿੰਨਾ ਸਾਡੇ 'ਚ।
ਆ ਹੈਗਾ ਜ਼ੋਰ, ਕਾਲੇ ਤਵੇ ਵਰਗਾ ਤੇਰਾ ਮੂੰਹ ਆ।
ਆ
ਸ਼ਕਲ ਦੇਖਿਆ ਸ਼ੀਸ਼ੇ 'ਚ ਕਦੇ ਜਾ ਕੇ ਆਪਦੀ?
ਰੋਜ਼ ਹੀ ਵੇਖਦਾ ਮੈਂ ਤਾਂ, ਮੇਰੇ ਵਰਗਾ ਸਮਾਰਟ ਕੋਈ ਨਹੀਂ ਗਾ।
ਰੋਜ਼ ਹੀ ਵੇਖਦਾ ਤੇਰੇ ਵਰਗੇ ਵੀਹ ਟੱਕਰ ਦਿਆ। ਤੂੰ ਵਗ ਜਾ, ਮੋਹਣਾ ਬਦਮਾਸ਼ ਆ ਗਿਆ, ਤੈਨੂੰ ਕੁੱਟ ਦੂਗਾ। ਕਿਉਂ ਛਿੱਤਰ ਖਾਣੇ ਆ?
ਉਹ ਵੀ ਮੇਰੇ ਵਰਗੇ ਵੀ ਹੋਣਗੇ, ਆਪੇ ਹੋਣਗੇ ਵੀ, ਕਿਉਂ ਸਾਡੇ ਵਰਗਾ ਕੋਈ ਬਣ ਹੀ ਨਹੀਂ ਸਕਦਾ।
ਜਾਨਾ ਕਿ ਨਹੀਂ ਚੌਰਿਆ ਤੂੰ? ਕਿਉਂ ਜਾਨ ਖਾ ਰੱਖੀ ਆ ਮੇਰੀ? ਮਰ ਜਾ ਪਰੇ, ਵਗ ਜਾ।
ਓਏ ਚਲਾ ਜਾਨਾ, ਮੈਂ ਕਿਹਾ ਤੇਰੇ ਨਾਲ ਸਾਗ ਬਣਵਾ ਦਾਂ, ਲੈ ਮਧਾਣੀ ਮੈਂ ਮਾਰ ਦੇਣਾ।
ਨਹੀਂ, ਤੂੰ ਵਗ ਜਾ, ਵਗ ਜਾ ਤੂੰ। ਮੈਂ ਨਾ ਕੁੱਟ ਦੇਣਾ ਮੈਂ।
ਲੈ ਕੋਈ ਨੀ। ਉਹ ਦੇਖ ਉਹ ਤੇਰੀ, ਉਹ ਬੱਸ ਕਰ, ਬੱਸ ਕਰ, ਉਹ ਦੇਖੀ।
ਰੋਡੇ ਲੱਗੇ ਆ ਇੱਥੇ, ਜਾਂਦੇ ਹੀ ਨਹੀਂ ਹੈਗੇ।
ਕਿਉਂ ਮੰਨਦਾ ਚੱਗੜਾ? ਬਣਾ ਤਾ ਨਾ ਅੱਜ ਤੈਨੂੰ ਮਹਾਰਾਜਾ ਪਟਿਆਲਾ।
ਉਹ ਕੀ ਮੰਨਦਾ ਹੈ ਬਾਈ?
ਕਿਉਂ
ਇਹ ਤਾਂ ਪਤੰਦਰਾ ਤੂੰ ਤਾਂ ਯਾਰ ਹੋਰ ਹੀ ਕੁਛ ਪਵਾਈ ਫਿਰਦਾ ਮੇਰੇ।
ਪਤੰਦਰਾ, ਹੋਰ ਕੁਛ ਪਾਉਣ ਨੂੰ ਕੀ ਲੋਕ ਪਾਉਂਦੇ ਹੀ ਹੈਗੇ ਆ, ਮੇਰੇ ਨਹੀਂ ਪਾਇਆਗਾ।
ਉਹ ਕੀ ਉਹ ਕੀ ਲੋਕ ਪਾਉਂਦੇ ਆ ਯਾਰ, ਤੇਰੀ ਗੱਲ ਹੋਰ ਐ ਤੇ ਮੇਰੀ ਗੱਲ ਹੋਰ ਐ ਯਾਰ।
ਲੈ ਤੂੰ ਤਾਂ ਯਾਰ ਐਵੇਂ ਵਹਿਮ ਕਰੀ ਜਾਂਦਾ ਗਾ।
ਉਹ ਵਹਿਮ ਨਹੀਂ ਹੁੰਦਾ ਬਾਈ, ਆਹ ਕਿੱਡਾ ਜਲੂਸ ਲੱਗਦਾ ਦੇਖ, ਲੱਗਦਾ ਮੈਂ ਤੇ ਹੋਰ ਲੋਕਾਂ ਨੂੰ ਕਿਉਂ ਨਹੀਂ ਲੱਗਦਾ ਪਤੰਦਰਾ?
ਜਲੂਸ ਜਲੂਸ ਇਹ ਤੈਨੂੰ ਲੱਗਦਾਗਾ, ਲੋਕਾਂ ਨੂੰ ਨਹੀਂ ਲੱਗਦਾ।
ਜਦੋਂ ਮੈਨੂੰ ਲੱਗੀ ਜਾਂਦਾ, ਲੋਕਾਂ ਨੂੰ ਕਿਉਂ ਨਾ ਲੱਗੂਗਾ, ਦੱਸ ਮੈਨੂੰ ਹੈ?
ਉਹ ਯਾਰ ਤੂੰ ਪਤਾ ਕੀ ਆ, ਤੈਨੂੰ ਪਤਾ ਹੀ ਨਹੀਂਗਾ ਵੀ ਕਹਿੰਦੇ ਨਹੀਂ ਹੁੰਦੇਗੇ, ਖਾਈਏ ਮਨ ਭਾਉਂਦਾ ਪਹਿਨੀਏ ਜੱਗ ਭਾਉਂਦਾ।
ਹਾਂ, ਉਹ ਪਤਾ
ਤੂੰ ਪਤੰਦਰਾ ਉਹੀ ਬਸ ਤੈਨੂੰ ਪਤਾ ਹੀ ਨਹੀਂਗਾ ਯਾਰ ਦੁਨੀਆਦਾਰੀ ਦਾ।
ਉਹ ਨਹੀਂ ਬਾਈ, ਜਮਾ ਐ ਲੱਗਦਾ ਜਿਵੇਂ ਦੇਖੀ ਜਿਵੇਂ ਪੱਲੀ ਨਹੀਂ ਲਈ ਹੁੰਦੀ ਉੱਤੇ, ਐ ਲੱਗ।
ਚੱਲ ਤੂੰ ਮੇਰੀ ਗੱਲ ਸੁਣ, ਤੈਨੂੰ ਪਤਾ ਇਹ ਕੱਪੜੇ ਪਵਾਏ ਕਾਹਤੋਂ ਅੱਜ ਤੇਰੇ? ਹੂੰ ਵਿਆਹ ਤੇ ਜਾਣਾ ਪਤੰਦਰਾ ਅੱਜ ਆਪਾਂ, ਤੈਨੂੰ ਲੈ ਕੇ ਚੱਲਦਾ ਉੱਥੇ।
ਵਿਆਹ ਤੇ?
ਹਾਂ।
ਨਾ ਬਾਈ, ਮੈਂ ਤਾਂ ਨਹੀਂ ਜਾਂਦਾ ਵਿਆਹ ਤੇ, ਐ ਐ ਮੈਂ ਥੋੜੀ ਜਾਊਂਗਾ ਯਾਰ, ਮੇਰਾ ਜਲੂਸ ਹੀ ਕਢਾ ਰੱਖਿਆ ਬਾਈ।
ਪਹਿਲੀ ਗੱਲ ਤਾਂ ਇਹ ਆ ਫਿਰ, ਪਹਿਲੀ ਗੱਲ ਤਾਂ ਇਹ ਆ, ਲੋਈ ਜੀ ਲਾ ਦੇ ਜੇ ਵਿਆਹ ਤੇ ਜਾਣਾ ਤਾਂ।
ਨਾ ਨਾ, ਮੈਂ ਨਹੀਂ ਜਾਂਦਾ ਨਾ। ਹਾਂ। ਲੋ ਉਹ ਬਾਈ ਯਾਰ ਰਹਿਣ ਦੇ ਯਾਰ, ਦੇਖ
ਲੋਈ ਤਾਂ ਲਾਉਣੀ ਪਊਗੀ ਮਿੱਤਰਾ ਜੇ ਵਿਆਹ ਤੇ ਜਾਣਾ।
ਉਹ ਹੋਰ ਹੀ ਕੁਛ ਹੈ ਪਤੰਦਰਾ।
ਐਂ ਤਾਂ ਫਿਰ ਮੇਰੀ ਬੇਇੱਜ਼ਤੀ, ਐਂ ਤਾਂ ਮੇਰੀ ਬੇਇੱਜ਼ਤੀ ਹੋ ਜਾਊਗੀ ਯਾਰ, ਉਹੀ ਮਰੀ ਜਾਂਦਾ ਤੂੰ ਯਾਰ।
ਉਹ ਲੈ ਬਾਈ ਯਾਰ ਲਾ ਦਿੰਨੇ ਆ ਯਾਰ, ਲੋਈ ਲਾ ਦਿੰਨੇ ਆ, ਲੈ ਲੋਈ ਲਾ ਦੇ।
ਅਗਲਾ ਹਾਂ ਯਾਰ ਇਹ ਤੇ ਤੰਗ ਯਾਰ, ਪਰੇ ਸੜੀ ਵੀ ਲੋਈ ਹੈਗੀ।
ਉਹ ਬਾਈ ਮੈਨੂੰ ਤਾਂ ਚੰਗਾ ਹੀ ਨਹੀਂ ਲੱਗੀ ਜਾਂਦਾ ਕੰਮ ਯਾਰ।
ਚੱਲ ਚੱਲਦੇ ਆਪਾਂ।
ਚੱਲ ਭਾਈ।
ਮੈਂ ਤਾਂ ਤੇਰੀ ਸੋਟੀ ਜੀ ਵੀ ਰਖਾਉਣ ਨੂੰ ਫਿਰਦਾ ਸੀਗਾ ਤੇ ਤੇਥੋਂ ਫਿਰ ਇਹ ਤੁਰਿਆ ਨਹੀਂ ਜਾਂਦਾ ਇਹਦੇ ਬਿਨਾਂ।
ਉਹ ਭਰਾਵਾ, ਇਹ ਤਾਂ ਮੇਰੇ ਵਾਲੇ ਸਾਲੇ ਮਾਰ ਗਏ, ਮੇਰੇ ਸਾਲਿਆਂ ਨੇ, ਉਹਨਾਂ ਨੇ ਲੱਤ ਤੋੜਤੀ ਸੀ ਮੇਰੀ ਉਦੋਂ।
ਅੱਛਾ।
ਹਾਂ, ਤੈਨੂੰ ਪਤਾ ਹੈ।
ਹਜੇ ਲੋਟ ਹੀ ਨਹੀਂ ਆਇਆ ਫਿਰ ਹਜੇ ਤਾਈਂ?
ਲੋਟ ਕਿੱਥੇ ਆਉਂਦਾ, ਮੇਰੇ ਸਾਲੇ ਨੇ ਦੋ ਥਾਂ ਤੋਂ ਤਾਂ ਤੋੜਤੀ, ਮਾਰਤੇ ਉਹਨਾਂ ਨੇ ਤਾਂ ਫੇਰੇ ਦੇਣਾ ਨੇ ਪੁੱਛਣਾ।
ਉਹ ਕੰਜਰ ਦੇ ਅੱਜ ਕੱਲ ਕਿੱਥੇ ਹੁੰਦੇ ਆ? ਮੈਂ ਦੇਖੇ ਨਹੀਂ ਗਏ ਯਾਰ ਉਹ ਜੋਰੇ ਵਰਗੇ।
ਉਹ ਨੀ ਉਹਨਾਂ ਦਾ ਪ੍ਰਾਹੁਣਾ ਮੋਹਣਾ, ਉਹਦੇ ਕੋਲ ਛੱਡਿਆ ਸੀ ਮੈਂ ਤਾਂ।
ਹੂੰ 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 ਹੂੰ। ਅੱਛਾ।
ਮੈਂ ਤਾਂ ਮਾਰਿਆ ਗਿਆ ਸੀਗਾ, ਮਜ਼ਾ ਆਇਆ। ਮੈਂ ਤਾਂ ਆਪ ਭਰਾਵਾ ਪੁੱਛਣਾ।
ਉਹ ਟਿਕਣ ਵਾਲਾ ਤਾਂ ਹੈ ਨਹੀਂ ਯਾਰ ਉੱਥੇ ਉਹ।
ਆਪਾਂ ਕੀ ਲੈਣਾ ਹੈ ਬਾਈ, ਆਪਾਂ ਤਾਂ ਕਿਹੜਾ ਛੱਡ ਆਏ।
ਅੱਛਾ ਅੱਛਾ, ਲਾਂਭਾ ਦਵਾਉਣਗੇ ਉਹ ਪੱਕਾ ਤੈਨੂੰ ਫੇਰ ਉੱਥੋਂ।
ਲਾਂਭਾ ਵੇਚਤਾ ਉਹਨਾਂ ਨੇ, ਸਮਾਨ ਵੇਚਤਾ, ਘੜੀ ਵੇਚਤੀ ਸੀ ਮੇਰੇ ਸਾਲਿਆਂ ਨੇ। ਮੇਰੇ ਕੋਲ ਗੱਲ ਤਾਂ ਆ ਗਈ ਸੀਗੀ।
ਅੱਛਾ ਅੱਛਾ।
ਹਾਂ,
ਉਹ ਯਾਰ ਛੱਡਦੇ ਹੀ ਨਹੀਂ ਕੁਛ ਉਹ, ਮੈਨੂੰ ਪਤਾ ਹੀ ਉਹਨਾਂ ਦਾ।
ਬਹੁਤ ਚੋਰ ਹੈ, ਬਹੁਤ ਤਗੜੇ ਚੋਰ ਹੈ ਉਹ ਤਾਂ।
ਹੂੰ। ਤੇ ਚੱਲੀਏ ਫਿਰ ਆਪਾਂ ਹੁਣ?
ਚੱਲਦੇ ਆ ਬਾਈ, ਮੈਂ ਤਾਂ ਸੋਚੀ ਬੈਠਾ ਮੇਰੇ ਸਾਲੇ ਜੇ ਦੁਬਾਰੇ ਚੜ ਕੇ ਨਾ ਮੇਰੇ ਡਿੱਕੇ ਐਤਕੀ ਦਾ ਬਸ ਉਹ ਨਵਾਂ ਲੈ ਲਾ, ਨਵਾਂ ਲੈ ਲਾ ਇਹਨੂੰ।
ਮੇਰੀ ਗੱਲ ਸੁਣ। ਮੇਰੇ ਇਹ ਤਾਂ ਵਧੀਆ ਮੋਟਰਸਾਈਕਲ ਆ। ਮੇਰੀ ਗੱਲ ਸੁਣ, ਸੋਟੀ ਜੀ ਤੇਰੀ ਮੈਂ ਬਾਹਰ ਰਖਾਊਂਗਾ, ਠੀਕ ਆ? ਉੱਥੇ ਤੈਨੂੰ ਐਂ ਜਾਣਾ ਪੈਣਾਗਾ।
ਚੱਲ ਬਾਈ, ਚੱਲ ਪੈਨੇ ਆ ਭਰਾਵਾ।
ਮੈਂ ਨਿਕਲਾ ਉਹ ਗੱਡੀ ਲੈ ਕੇ ਰਸਤੇ ਪੇ ਉਹ ਸੜਕ ਪੇ ਇੱਕ ਬਾਈ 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 ਉਹ ਬਾਈ
ਓਏ ਤੂੰ ਘੜੀ ਸਾਲਿਆ ਮੇਰਿਆ, ਤੈਨੂੰ ਪਤਾ ਨਹੀਂ
ਉਹ ਬਾਈ ਉਹ ਇੱਕ ਮਿੰਟ।
ਤੂੰ ਮੇਰੀ ਘੜੀ ਵੇਚਦੀ ਜਾ ਕੇ ਮੇਰਿਆ ਸਾਲਿਆ, ਤੈਨੂੰ ਪਤਾ ਨਹੀਂ।
ਲੈ ਉਹ ਬਾਈ ਜੀ ਗੱਲ ਤਾਂ ਉਹ ਮਾਰੇ ਉਹ ਬਾਈ ਉਹ ਗੱਲ ਤਾਂ ਸੁਣ ਲੈ। ਉਹ ਬਾਈ ਜੀ ਗੱਲ ਤਾਂ ਉਹ ਮੈਂ ਘਰੀ ਉਹ ਘਰੀ ਆਪਣੇ ਕੋਲ ਹੀ ਆ, ਉਹ ਬੇਲੀ ਕੋਲ ਹੈ ਉਹ ਬੇਲੀ।
ਬਾਈ ਜੀ ਤਾਂ ਤੈਨੂੰ ਦੱਸਦਾ ਤੈਨੂੰ ਮੇਰਿਆ ਸਾਲਿਓ।
ਓਹੋ ਓਹੋ ਬਾਈ ਨਹੀਂ ਆਪਣੇ ਬੇਲੀ ਕੋਲ ਹੀ ਆ, ਇੱਥੇ ਹੀ ਆ ਆਪਣੇ ਕੋਲ ਉਹ।
ਉਹ ਕਿਹੜੇ ਬੈਲੀ ਕੋਲ?
ਉਹ ਇੱਥੇ ਆਪਣਾ ਲਿਆਜੀ ਆ ਉਹ। ਫੇਰ ਕੀ ਹੋ ਗਿਆ, ਕਿੰਨੇ ਕੁ ਦੀ ਸੀਗੀ ਬਾਈ ਉਹ ਕੀ ਸੀ ਉਹ?
ਉਹ ਤੈਨੂੰ ਪਤਾ ਕਿੰਨੇ ਦੀ ਆ ਉਹ?
ਕਿੰਨੇ ਦੀ ਆ?
ਚਾਰ ਬਿੰਦੀਆਂ ਲੱਗਦੀਆਂ ਆਠੇ ਦੇ ਨਾਲ।
ਅੱਛਾ, ਅੱਸੀ ਕੁ ਰੁਪਏ ਦੀ ਸੀਗੀ।
ਓਏ ਲੱਖ ਤੋਂ ਵੀਹ ਹਜ਼ਾਰ ਘੱਟ ਐ, ਅੱਸੀ ਹਜ਼ਾਰ ਦੀ ਐ।
ਓਹੋ, ਫਿਰ ਤਾਂ ਫਿਰ ਮੈਨੂੰ ਪਹਿਲਾਂ ਦੱਸਣਾ ਸੀ ਬਾਈ, ਉਹ ਮੈਂ ਤਾਂ ਨਾ
ਦੱਸਣਾ ਸੀ। ਵੇਚੀ ਕਿਹਨੂੰ ਆ?
ਉਹ ਬਾਈ ਜੀ ਉਹ ਕੋਈ ਨੀ ਮੈਂ ਦੱਸ ਦੂੰਗਾ ਤੁਹਾਨੂੰ ਉਹ ਵੀ।
ਦੱਸ ਦੂ ਦੁੱਸ ਦੂ ਨਹੀਂ, ਘੜੀ ਦੱਸ ਕਿੱਥੇ ਆ, ਲੈ ਕੇ ਆ। ਕਿਹੜੇ ਕੰਜਰ ਨੂੰ ਵੇਚੀ ਆ ਤੂੰ?
ਉਹ ਲੈ ਆਉ। ਉਹ ਕਿਸੇ ਨੂੰ ਵੇਚੀ ਨੀ ਬਾਈ, ਉਹ ਮੈਨੂੰ ਕੀ ਪਤਾ ਵੀ ਉਹ ਇੰਨੀ ਮਹਿੰਗੀ।
ਉਹ ਮੈਨੂੰ ਤਾਂ ਲੋਕ ਪਹਿਲਾਂ ਵੀ ਕਹਿੰਦੇ ਸੀ, ਕਹਿੰਦੇ ਚੋਰ ਤੂੰ ਘਰੇ ਰੱਖ ਲਿਆ।
ਓਹੋ ਬਾਈ ਮੈਨੂੰ ਕੀ ਪਤਾ ਸੀ ਇੰਨੀ ਮਹਿੰਗੀ ਆ ਉਹ, ਮੈਨੂੰ ਤਾਂ ਐ ਸੀਗਾ ਸੌ ਦੋ ਸੌ ਦੀ ਹੋਊਗੀ, ਮੈਂ ਤਾਂ ਪੰਜਾਹ ਪੰਜਾਹ ਰੁਪਏ ਦੀ ਦੇ ਆਇਆ ਉਹ। ਉਹ ਮੈਂ
ਇਹ ਤਾਂ ਸਾਡੇ ਵਾਲਾ ਜੋਰਾ ਲੱਗਦਾ ਹੈਗਾ।
ਓਏ ਅੱਸੀ ਹਜ਼ਾਰ ਦੀ ਸੀ, ਅੱਸੀ ਹਜ਼ਾਰ ਦੀ।
ਓਹੋ ਕੋਈ ਗੱਲ ਨੀ ਬਾਈ, ਆਪਾਂ ਲੈ ਆਵਾਂਗੇ ਉਹਨੂੰ ਫਿਰ।
ਓਹੋ, ਆ ਸਤਿ ਸ੍ਰੀ ਅਕਾਲ ਬਾਈ ਜੀ।
ਓ ਸਤਿ ਸ੍ਰੀ ਅਕਾਲ, ਤੁਸੀਂ ਸਾਰੇ ਚੋਰ ਸਾਲੇ।
ਉਹ ਮੈਂ ਉਹ ਕੀ ਹੋ ਗਿਆ ਬਾਈ?
ਉਹ ਆ ਦੇ ਯਾਰ, ਉਹ ਯਾਰ ਬਾਈ ਮੈਂ ਓਏ ਉਹ ਉਹ ਬਾਈ।
ਇਹ ਖੜ ਜਾ ਮੇਰਾ ਜੋਰਿਆ।
ਉਹ ਟੁੱਟਿਆ, ਉਹ ਟੁੱਟਿਆ, ਉਹ ਮਾਰ ਦੇਗਾ ਓਏ।
ਉਹ ਬਾਈ ਖੜ ਜਾ, ਉਹ ਬਸ, ਉਹ ਬਸ, ਉਹ ਬਸ ਬਾਈ, ਉਹ ਉਹ ਬਾਈ,
ਮੇਰੇ ਸਾਲਿਓ ਤੁਸੀਂ, ਮੇਰੇ ਸਾਲਿਓ ਤੁਸੀਂ ਚੋਰੀਆਂ ਕਰਦੇ ਆ।
ਬਾਈ ਜੀ ਹੋਰ ਕੁੱਟੋ ਇਹਨਾਂ ਨੂੰ, ਇਹ ਜਦੋਂ ਤੁਸੀਂ ਨਹੀਂ ਹੁੰਦੇ ਘਰੇ ਮੈਨੂੰ ਤੰਗ ਕਰਦਾ, ਮਗਰੋਂ ਛੇੜਦਾ ਗਾ ਇਹ।
ਉਹ ਨਹੀਂ, ਓਏ ਨਹੀਂ ਬਾਈ, ਓਏ ਉਹ ਬਾਈ, ਉਹ ਬਾਈ, ਉਹ ਬਾਈ,
ਇਹਨਾਂ ਨੂੰ ਘਰੇ ਘਰ ਰੱਖ ਰੱਖਿਆ ਤੇ ਮੈਂ ਵੀ ਮੈਂ ਘਰੋਂ ਕੱਢਦਾ ਇਹਨਾਂ ਨੂੰ।
ਓਹੋ ਬਾਈ, ਮੈਂ ਓਹੋ ਕਰਦੇ।
ਆ ਬਾਈ ਮਿਰਜ਼ਾਪੁਰ ਵਾਲਾ ਮਾਲ ਆ ਬਾਈ, ਮਿਰਜ਼ਾਪੁਰ ਵਾਲਾ ਮਾਲ ਲੈ ਲੈ ਬਾਈ।
ਮਿਰਜ਼ਾਪੁਰ ਦਾ ਖਵਾ ਦੂੰ ਤੁਹਾਨੂੰ ਮਾਲ।
ਉਹ ਲੈ ਲਾ ਦੇਖ।
ਮੇਰੀ ਗੱਲ ਸੁਣ ਬਾਈ, ਮੇਰੀ ਗੱਲ ਸੁਣ ਯਾਰ, ਦਾਰੂ ਪਿਆਲਾ ਮਿਲ ਜੂਗਾ?
ਦਾਰੂ ਮੰਗਦੇ ਉੱਤੋਂ ਮੇਰੇ ਸਾਲੇ ਕਰਦੇ ਚੋਰੀਆਂ।
ਮੈਂ ਚੋਰੀ ਨਹੀਂ ਕੀਤੀ ਬਾਈ, ਉਹ ਤਾਂ ਆਪਣਾ ਨਾ ਕੋਈ ਕਬਜ਼ੇ ਦਾ ਰੌਲਾ ਸੀ।
ਓਏ ਹਾਂ, ਉਹ ਲੈ ਲਾ ਚੋਰੀ ਓਏ।
ਓਏ ਤੂੰ ਸਾਲਿਆ ਪਰੇ ਐ ਕਿਉਂ ਹਜੇ ਵੀ ਨਹੀਂ ਹਟਦੇ?
ਉਹ ਮੇਰੇ ਉਹ ਬਾਈ
ਓ
ਨਾਲੇ ਹੁੱਜਾਂ ਪੈਂਦੀਆਂ ਬੱਖੀਆਂ ਸੇਕਤੀਆਂ ਫੇਰ ਵੀ ਨਹੀਂ ਉਹ ਕਰਦੇ।
ਕੋਈ ਨਹੀਂ, ਕੋਈ ਨੀ, ਘੜੀ ਦੀ ਕਿੱਡੀ ਕੁ ਗੱਲ ਆ ਯਾਰ, ਘੜੀ
ਮਿਰਜ਼ਾਪੁਰ ਦਾ ਬਾਈ।
ਆ ਬਾਈ ਜੀ ਦੇਖੋ ਇਹਨਾਂ
ਦਾ।
ਓਏ ਮੇਰੇ ਸਾਲਿਆ ਤੂੰ
ਉਹ ਨਹੀਂ ਮੈਂ
ਉਹ
ਕਲਿਆ ਜਿਹਾ,
ਆਈ ਬਾਈ, ਓਏ ਮਾਰ
ਉਹ ਨਾ ਛੇੜ ਮੇਰਾ ਸਾਲਾ, ਮਾਰ ਦੂੰ ਤੈਨੂੰ।
ਇਹ ਜੋਰੇ ਤੇਰੇ ਪਵਾਏ ਹੋਏ ਆ ਮੁੰਡੇ ਸਾਰੇ।
ਮੇਰੇ ਸਾਲਿਓ ਕੱਸਾਂ 'ਚ ਘੁੱਟ ਕੇ ਮਾਰ ਦੂੰ ਦੁੰਨਾਂ ਨੂੰ।
ਆ ਮੇਰੇ ਉਹ ਉਹ ਕੋਈ
ਓਹੋ ਬਾਈ, ਨਾਂ ਨੂੰ ਵੀ ਲਿਆ ਕਰੋ, ਮੁਸਕ ਮਾਰਦੀ ਪਈ ਆ।
ਉਹ ਕੋਈ ਨੀ, ਆਪਾਂ ਕਿਹੜਾ ਰੋਜ਼ ਨਹਾਉਂਦੇ ਆ। ਉਹ ਮਾਰ ਮਾਰ।
ਮੇਰੇ ਸਾਲੇ ਇਹ ਹਜੇ ਵੀ ਇਹ ਹਜੇ ਵੀ ਨਹੀਂ ਹਟਦੇ।
ਉਹ ਮੈਂ ਉਹ ਬਾਈ ਤੂੰ ਤਕੜਾ ਹੀ ਬਣਾ
ਉਹ
ਸਾਲਿਓ ਤੁਹਾਨੂੰ ਪਤਾ ਨਾ ਮੈਂ ਮੋਹਣਾ ਬਦਮਾਸ਼ ਆ।
ਓ ਯਾਰ, ਉਹ ਉਹ ਉਹਨਾਂ ਦਾ ਠੀਕ ਹੈ।
ਅੱਜ ਬਸ।
ਮੈਂ ਇਹ ਕਹਿੰਦਾ ਸੀ ਆਪਾਂ ਵੀ ਜਿੰਮ ਜੁੰਮ ਲਾਉਣ ਲੱਗ ਜੀਏ, ਤਕੜੇ ਹੋ ਜਾਂਗੇ
ਹਾਏ ਵੇ, ਜਿੰਮ ਲਾਉਣੀ ਪੈਣਾ, ਤਗੜੇ ਹੋ ਜਾਗੇ।
ਬਾਈ। ਕੋਈ ਨੀ, ਘੜੀ ਘੁੜੀ ਤੇਰੀ ਆਪੇ ਆਉਂਦੀ ਰਹੂਗੀ ਆ ਸਾਨੂੰ
ਆਜੂ,
ਬਸ ਘੜੀ ਮੈਨੂੰ ਚਾਹੀਦੀ ਆ, ਦੱਸ ਦੇ ਕਿਹਦੇ ਕੋਲੇ ਆ।
ਘੜੀ।
ਉਹ ਦੇ ਦਾਂਗੇ ਘੜੀ ਵੀ ਤੇਰੀ।
ਸਾਨੂੰ ਇੱਕ ਅੱਧਾ ਦਿਨ ਤਾਂ ਬਾਈ।
ਓ ਮੇਰੇ ਉਹ ਸਹੁਰਿਆਂ ਤੋਂ ਆਈ ਸੀ, ਉਹ ਤੁਹਾਨੂੰ ਪਤਾ ਹੀ ਆ ਕਿਹੇ ਜੀ ਆ।
ਓਹੋ, ਲੰਡੂ ਸੋਹਣੇ ਆ ਬਾਈ ਤੇਰੇ ਯਾਰ।
ਲੰਡੂ
ਓਏ
ਓ ਯਾਰ, ਜਾਣਦਾ ਜਾਣਦਾ ਮੈਂ ਜਾਣਦਾ ਵਕੀਲਾਂ ਕੇ ਜਾਣਦਾ, ਮੈਂ ਜਾਣਦਾ ਆ, ਉਹਨਾਂ ਦਾ ਵੀ ਗੱਡਾ ਵੇਚਿਆ ਸੀ। ਉਹ ਜਾਣਦਾ ਮੈਂ ਸਾਰਿਆਂ ਨੂੰ, ਸਾਰਿਆਂ ਨੂੰ ਜਾਣਦਾ।
ਜੋਰਿਆ,
ਹਾਂ।
ਮੈਂ
ਇਹ ਤਾਂ ਅਸੀਂ ਲੱਗੇ ਰਹਿਣਗੇ, ਤੂੰ ਮਿਰਜ਼ਾਪੁਰ ਮਾਲ ਖਾ।
ਤੁਹਾਨੂੰ ਤਾਂ ਅੱਜ ਮੈਂ ਵੱਢੂੰਗਾ ਵੱਢੂ
ਬਾਈ, ਉਹ ਬਾਈ,
ਓਹੋ, ਥੋੜਾ ਲੈ ਲਾ ਬਾਈ।
ਸਾਲਿਆ ਚੁੰਡੀ ਦਿਆ।
ਓਏ ਅਮਰਤ ਆ ਬਾਈ, ਤੇਰੀ ਆਵਾਜ਼ ਇਹਦੇ ਨਾਲ ਸਹੀ ਹੋਈ ਸੀ, ਭੁੱਲ ਗਿਆ ਤੂੰ ਸਾਨੂੰ।
ਹਾਂ, ਭੁੱਲ ਗਿਆ ਏ।
ਮੈਨੂੰ ਘੜੀ ਚਾਹੀਦੀ ਆ ਘੜੀ, ਤੁਹਾਡੇ ਹੱਡਾਂ ਚੋਂ ਕੱਢੂ ਹੱਡਾਂ ਚੋਂ ਮੇਰੇ ਸਾਲਿਓ।
ਆ ਘੜੀ ਵੀ ਲੈ ਓਏ
ਘੜੀ ਵੀ ਦੇ।
ਓਏ ਤੇਰੀ ਲੱਤ
ਓਏ ਬਸ ਬਾਈ, ਬਾਈ ਮੇਰੇ, ਓਹੋ ਇਹ ਜੋਰਿਆ।
ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ।
ਤੁਹਾਨੂੰ ਦੱਸਤਾ ਤੁਹਾਨੂੰ,
ਕੋਈ ਨਹੀਂ, ਕੋਈ ਨਹੀਂ, ਕਰ ਦਿੰਦੇ ਹੱਲ।
ਓਏ ਕੋਈ ਓਏ ਜੋਰਿਆ,
ਘੜੀ ਲਿਆਓ। ਮੈਂ ਓ ਤੂੰ ਵੀ ਕਲਿਆ ਜਿਹਾ ਇਹਦੇ ਨਾਲ ਉਹੋ ਜੇ ਨਾ ਘੜੀ ਚਾਹੀਦੀ ਆ ਮੈਨੂੰ
ਉਹ ਲੈ ਦਾਂਗੇ ਘੜੀ ਬਾਈ, ਲੈ ਦਾਂਗੇ।
ਘੜੀ ਲਿਆ ਦਾਂਗੇ ਬਾਈ, ਲਿਆ ਦਾਂਗੇ। ਘੜੀ ਦੀ ਕਿੱਡੀ ਗੱਲ ਆ ਯਾਰ। ਕੀ ਯਾਰ, ਕੀ ਕਿੰਨੇ ਦੀ ਸੀ? ਅੱਸੀ ਹਜ਼ਾਰ ਦੀ ਸੀ।
ਅੱਸੀ ਹਜ਼ਾਰ ਰੁਪਈਏ ਦੀ।
ਬਸ
ਉਹ ਅੱਸੀ ਹਜ਼ਾਰ, ਅੱਸੀ ਹਜ਼ਾਰ ਕਿੰਨਾ ਕੁ ਹੁੰਦਾ ਹੈ?
ਅੱਠ ਨਾਲ ਇੱਕ ਜ਼ੀਰੋ ਪੈਂਦੀ ਆ ਫੇਰ ਨਾਲ।
ਦੇਖਿਆ ਵੀ ਆ ਕਦੇ?
ਹਾਂ।
ਓਏ ਮੇਰੇ ਸਾਲਿਆ ਕਾਲਿਆ ਜਿਹਾ, ਚਾਰ ਜੀਰਮਾ ਪੈਂਦੀਆਂ ਅੱਠੇ ਮਗਰ।
ਉਹ ਓਏ
ਬਾਈ, ਐਨਕ ਲਵਾ ਲਾ।
ਅੱਸੀ ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੈਨੂੰ ਘੜੀ ਚਾਹੀਦੀ ਆ।
ਉਹ ਬਾਈ, ਆ ਗਿਆ ਮੈਂ, ਆ ਗਿਆ, ਇੱਕ ਮਿੰਟ ਆਉਂਦਾ।
ਲੈ ਕੇ ਆ ਜਾ,
ਅਜੇ ਤਾਂ ਅਜੇ
ਉਹ ਆਉਂਦਾ।
ਨਾਲੇ ਮੇਰਾ ਖੁੰਡਾ ਲੈ ਕੇ ਆਈ।
ਆਹੋ
ਇਹਦੀਆਂ ਦਾ ਤੋੜਦਾ ਮੇਰੇ ਸਾਲੇ ਦੀਆਂ ਲੱਤਾਂ।
ਓਏ ਯਾਰ ਮੇਰੀ ਗੱਲ ਸੁਣ।
ਭੱਜਣ ਨੂੰ ਫਿਰਦਾ।
ਉਹ ਨਹੀਂ ਭੱਜਦੇ ਯਾਰ, ਭੱਜਦੇ।
ਉਹ ਤੈਨੂੰ ਪਤਾ ਨਾ, ਮੇਰੇ ਜੰਗਲ ਚੋਂ ਨਿਕਲਣਾ ਮੁਸ਼ਕਲ ਆ।
ਉਹ ਜਾਣਦਾ ਮੈਂ ਜਾਣਦਾ, ਕੋਈ ਨਹੀਂ, ਲਿਆ ਦਾਂਗੇ ਅਸੀਂ। ਅਸੀਂ ਨਾ ਯਾਰ ਚੌਥੇ ਜਾਣਾ, ਅਸੀਂ ਅਸੀਂ ਕੰਮ ਜਾਣਾ ਜਾਣਾ ਉੱਤੇ ਪਈ ਆ, ਕੋਈ ਨਹੀਂ ਲਿਆ ਦਾਂਗੇ, ਲਿਆ ਦਾਂਗੇ।
ਆ ਨਸਲਾ।
ਓਏ, ਅਸੀਂ ਬਾਈ ਘੜੀ ਲੈਣ ਚੱਲੇ ਆ ਤੇਰੀ।
ਉਹ
ਆਹ ਝੋਨਾ ਲੈ ਕੇ ਚੱਲੇ ਆ ਬਾਜ਼ਾਰ।
ਘੜੀ ਚਾਹੀਦੀ ਆ ਘੜੀ।
ਘੜੀ ਵੀ ਲਿਆ ਦਾਂਗੇ, ਲਾਲਾ ਕੁੱਟ ਤੋ ਹਾਂ ਸਵਰਗਾਂ ਦੀ ਸੈਰ ਹੋ ਜੂ, ਸਵਰਗਾਂ ਦੀ
ਇਹ ਇਹ ਲਾ ਲਾ, ਲਾ ਕੇ ਦੇਖ। ਮੈਂ ਆਉਂਦਾ।
ਕਿਹੜਾ ਹੀ ਆਉਣਾ। ਉਹ ਬਾਈ ਜੀ ਦੇ ਦਾਂਗੇ, ਦੇ ਦਾਂਗੇ, ਕੋਈ ਗੱਲ ਨਹੀਂ।
ਓਹੋ,
ਓਏ ਲਿਆਂਦੀ ਕਿੱਥੋਂ ਆ? ਬੜੀ ਘੈਂਟ ਆ ਇਹ।
ਉਹ ਦੇ
ਕੀ ਦਾਰੂ?
ਹਾਂ,
ਉਹ ਇਹ ਤਾਂ ਸਾਡੇ ਉੱਤੋਂ ਮਿਰਜ਼ਾਪੁਰ ਵਾਲੀ ਆ ਇਹ।
ਲੈ ਲਵਾ ਮੈਨੂੰ ਵੀ ਦੋ ਘੁੱਟ।
ਉਹ ਲਵਾਨਾ ਬਾਈ ਜੀ, ਉਹ ਲਵਾ ਦਿੰਦੇ ਆ,
ਉਹ ਲਵਾ ਦਿੰਦੇ ਆ, ਕੋਈ ਨੀ, ਉਹ ਲਵਾ ਦਿੰਦੇ ਆ, ਕੋਈ ਗੱਲ ਨੀ। ਉਹ ਐ
ਲੈ ਮੈਨੂੰ ਵੀ ਲਵਾ।
ਲਵਾ ਦਿੰਦੇ ਆ।
ਉਹ ਲਵਾ ਦਿੰਦੇ ਆ ਬਾਈ, ਆਏ ਨੀ, ਤੇਰੀ ਤਾਂ ਘੁੱਟ ਵੀ ਬੋਤਲ ਜਿੱਡੀ ਹੁੰਦੀ ਆ। ਕੋਈ ਨੀ, ਕੋਈ ਨੀ, ਉਹ ਲਾ ਇਹ ਓਹੋ
ਆ ਲੈ ਬਾਈ, ਲਾ ਲਾ ਤੂੰ, ਪਹਿਲੇ ਦੌੜਦੀ ਐ ਇਹ। ਮਜ਼ਾ ਆ ਜੂ।
ਕਿਆ ਮੰਨਦਾ। ਉਹ ਪੀਣਾ ਪੂਣਾ ਪੀ, ਇਹ ਤੂੰ ਨਾ ਪੀ।
ਉਹ ਨਹੀਂ, ਆਪਾਂ ਨਹੀਂ ਪਿੰਦੇ।
ਕਿਵੇਂ ਆਈ?
ਠੀਕ ਆ।
ਓਏ ਆ ਕੀ ਮਸਾਲਾ ਪਤਾ ਵਿੱਚ?
ਕੀ ਹੋ ਗਿਆ?
ਓਏ ਹੋਏ,
ਹੈਲੋ।
ਉਹ ਬਾਈ ਆ ਕੀ ਹੋ ਗਿਆ ਜੀ ਬਾਜ ਨੂੰ?
ਆ ਮੇਰੇ ਸਾਲਿਓ, ਆ ਕੀ ਪਿਆ ਤਾ ਫੇਰ?
ਓਏ ਪਹਿਲੇ ਦੌੜਦੀ ਆ ਮਿਰਜ਼ਾਪੁਰ ਵਾਲੀ।
ਓਏ ਆ ਕੀ ਪਿਆ ਤਾ ਓਏ? ਓਏ ਆ ਤਾਂ ਮੇਰੀ ਬਾਜ ਫੇਰ ਗਈ ਤੁਹਾਡੀ ਓਏ।